ਅਖੇ ਜੀ trump ਨੇ ਨਾ ਸਾਡੇ ਮੁੰਡੇ diport ਕਰਤੇ ਆ, ਸਾਡੇ ਮੁੰਡੇ ਕੁੜੀਆਂ ਨਾ ਉਧਰੋਂ ਇੱਧਰ ਭੇਜਤੇ ਆ। ਗਏ ਕਿਵੇਂ ਸੀ, ਹੈ ਨਾ? ਤੇ ਇੱਕ ਗੱਲ ਹੋਰ ਯਾਦ ਰੱਖੋ, ਉਹ trump ਏ, ਹੈ ਨਾ, ਆਪਦੇ ਦੇਸ਼ ਉਹਦੇ ਆਪਾਂ ਵੜੇ ਕੰਧ ਟੱਪ ਕੇ, ਤੇ ਫਿਰ ਵੀ ਉਹਨੇ ਆਪਾਂ ਨੂੰ ਜਿੰਦਾ ਇੱਧਰ ਭੇਜਤੇ ਆਪਣੇ ਮੁੰਡੇ ਕੁੜੀਆਂ। ਸ਼ੁਕਰ ਮਨਾਓ। ਤੇ ਇੱਕ ਆ ਤੁਸੀਂ ਆਪਣੀਆਂ ਸਰਕਾਰਾਂ ਦੇਖ ਲਓ, ਕੀ ਕਿਹਾ ਸੀ ਤੁਸੀਂ ਮਾੜਾ ਮੋਟਾ, ਕੋਈ ਤੁਹਾਡੇ ਸਿਰ ਕਤਲ ਏ, ਕੋਈ ਕੁਛ ਏ? ਉਹ dibrugarh ਜੇਲ੍ਹ 'ਚ ਪਤਾ ਵੀ ਨਹੀਂ ਲੱਗਦਾ ਵੀ ਕਿਹੜੀ ਚੰਗੀ ਸਰਕਾਰ ਏ। ਲਾ ਲਓ ਆਈਡੀਆ, ਕਈਆਂ ਨੂੰ dibrugarh ਜੇਲ੍ਹ ਦੇ ਰਾਹ ਨਹੀਂ ਪਤਾ। ਤੁਹਾਡੇ ਬੱਚੇ ਤੁਹਾਡੇ ਕੋਲ ਸਹੀ ਸਲਾਮਤ ਆ ਗਏ ਨੇ, ਸ਼ੁਕਰ ਮਨਾਓ ਪਰਮਾਤਮਾ ਦਾ। ਤੇ ਆਹ ਜਿਹੜਾ ਹੋ ਹੱਲਾ ਮਚਾਇਆ ਏ ਨਾ, ਕਿਸੇ ਵੀ ਦੇਖਿਆ ਤੁਸੀਂ ਕਿਸੇ ਹੋਰ ਬੰਦੇ ਦਾ ਹੋ ਹੱਲਾ ਮਚਾਇਆ? ਪੰਜਾਬੀਆਂ ਦਾ ਹੀ ਨਾਂ ਚੁੱਕਿਆ ਜਾਂਦਾ, ਜਿਵੇਂ ਇਕੱਲੇ ਪੰਜਾਬੀ ਗਏ ਹੁੰਦੇ ਆ। ਸਾਰੇ ਦੇਸ਼ ਦੇ ਮੁੰਡੇ ਕੁੜੀਆਂ ਬੱਚੇ ਵਾਪਸ ਆਏ ਨੇ, ਸਾਰੇ ਦੇਸ਼ ਦੇ ਆਏ ਨੇ, ਕੋਈ ਰੌਲਾ ਨਹੀਂ ਪਿਆ। ਮੀਡੀਆ ਇਕੱਲੇ ਪੰਜਾਬੀਆਂ ਨੂੰ ਹੀ ਚੁੱਕਣ ਡਿਆ ਏ, ਉਹਨਾਂ ਦੀਆਂ ਇੰਟਰਵਿਊ ਦਿਖਾਉਣ ਡਿਆ ਤੁਹਾਨੂੰ ਬਦਨਾਮ ਕਰਨ ਵਾਸਤੇ। ਕੋਈ ਪਹਾੜ ਨਹੀਂ ਡੇ ਪਿਆ। ਰਿਸਕ ਲਿਆ ਸੀ ਨਾ ਬਾਹਰ ਜਾਣ ਦਾ, ਰਿਸਕ ਨਹੀਂ ਸਫਲ ਹੋਇਆ, ਫਿਰ ਕੀ ਏ? ਜਿਨ੍ਹਾਂ ਵਾਸਤੇ ਤੁਸੀਂ ਗਏ ਸੀ ਨਾ, ਤੇ ਮੇਰੀ ਇੱਕ ਉਹਨਾਂ ਨੂੰ ਬੇਨਤੀ ਏ, ਉਦੋਂ ਭੇਜੇ ਸੀ ਨਾ, ਮੈਂ ਇੱਕ ਛੋਟੀ ਜਿਹੀ ਕਹਾਣੀ ਤੁਹਾਨੂੰ ਸੁਣਾਉਣਾ ਇਹ ਤੋਂ ਬਾਅਦ ਥੋੜ੍ਹੀ ਜਿਹੀ ਗੱਲ ਕਰਕੇ। ਆਪਾਂ ਨਾ ਜਿਨ੍ਹਾਂ ਨੇ ਬੱਚੇ ਭੇਜੇ ਸੀ ਨਾ ਵੀ ਬਾਹਰ ਜਾਣਗੇ, ਇੱਕ ਦੇ ਪਚਾਸੀ ਡਾਲਰ ਬਣਨਗੇ, ਆਈਫੋਨ ਭੇਜਣਗੇ ਸਾਨੂੰ, ਮਹਿੰਗੇ ਮਹਿੰਗੇ ਗਿਫਟ ਭੇਜਣਗੇ, ਪਿੱਛੇ ਕੋਠੀਆਂ ਪਾਵਾਂਗੇ, ਲਿਸ਼ਕਦੀਆਂ ਕੋਠੀਆਂ ਲੋਕਾਂ ਦੀਆਂ ਵੇਖ ਕੇ ਭੇਜੇ ਸੀ ਨਾ। ਹੁਣ ਜੇ ਬੱਚੇ ਵਾਪਸ ਆ ਗਏ ਨੇ ਤੇ ਉਹਨਾਂ ਦਾ ਸਾਥ ਦਿਓ, ਉਹਨਾਂ ਦਾ ਹੌਸਲਾ ਨਾ ਤੋੜੋ। ਕੁਛ ਨਹੀਂ ਹੋ ਗਿਆ, ਸਹੀ ਸਲਾਮਤ ਜਿੰਦਾ ਵਾਪਸ ਆ ਗਏ ਨੇ। ਰਿਸਕ ਲਿਆ ਸੀ, ਰਿਸਕ ਨਹੀਂ ਸਫਲ ਹੋਇਆ, ਫਿਰ ਕੀ? ਲੋਕੀ ਬਿਜ਼ਨਸ ਕਰਕੇ ਫੇਲ ਨਹੀਂ ਹੁੰਦੇ? ਹੁੰਦੇ ਨੇ ਨਾ। ਜਿਨ੍ਹਾਂ ਨੇ ਆਈਫੋਨਾਂ ਦੀਆਂ ਝਾਕਾਂ ਲਾਈਆਂ ਸੀ ਨਾ, ਉਹ ਹੁਣ ਉਹਨਾਂ ਦਾ ਸਾਥ ਦਿਓ। ਕੁਛ ਨਹੀਂ ਹੁੰਦਾ, ਇੱਥੇ ਕੰਮ ਖੋਲੋ। ਜੇ ਕਿਸੇ ਦੀ ਪੈਲੀ ਨਹੀਂ ਰਹੀ ਤਾਂ ਕੋਈ ਗੱਲ ਨਹੀਂ, ਬਾਹਰੋਂ ਜ਼ਿੰਦਗੀ ਦਾ ਸਬਕ ਸਿੱਖ ਕੇ ਆਏ ਜੇ ਨਾ ਵੀ ਸੰਘਰਸ਼ ਕਰਨਾ ਪੈਂਦਾ ਹੈ, ਹੈ ਨਾ? ਉੱਥੇ ਜਾ ਕੇ ਵੀ ਸੰਘਰਸ਼ ਕਰਨਾ ਸੀ ਨਾ, ਗੰਦੇ ਤੋਂ ਗੰਦਾ ਕੰਮ ਕਰਨਾ ਸੀ। ਕੰਮ ਮੈਂ ਨਹੀਂ ਆਂਹਦਾ ਵੀ ਕੋਈ ਗੰਦਾ ਹੈ, ਕਈ ਕੰਮਾਂ ਨੂੰ ਆਪਾਂ ਮਾੜੇ ਗਿਣਦੇ ਆ ਨਾ, ਉਹ ਕੰਮ ਵੀ ਆਪਾਂ ਉੱਥੇ ਜਾ ਕੇ ਕਰਨੇ ਸੀ ਨਾ। ਹੁਣ ਕਰੋ ਇੱਥੇ, ਕੁਛ ਨਹੀਂ ਹੁੰਦਾ। Diport diport ਦਾ ਰੌਲਾ ਨਾ ਪਾਓ, ਐਵੇਂ ਆ ਚੈਨਲਾਂ ਸਾਹਮਣੇ ਬਹਿ ਬਹਿ ਕੇ ਇੰਟਰਵਿਊਆਂ ਨਾ ਦਿਓ। ਇੱਕ ਨਾ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਆਉਣ ਡਈ ਇੰਟਰਵਿਊ ਪੰਜਾਬੀ, ਉਹ ਆਪਣੇ ਨਾ ਹਰਿਆਣੇ ਦੇ ਬਾਰਡਰ ਤੇ ਸੀ, ਕੋਈ ਪੰਜਾਬ ਦਾ ਪਿੰਡ ਕਿ ਸ਼ਾਇਦ ਹਰਿਆਣੇ ਦਾ ਹੀ ਸੀਗਾ। ਉਹ ਮੁੰਡੇ ਨੇ ਜਿਹੜੀ ਗੱਲ ਆਖੀ ਬੜੀ ਦਿਲ ਤੇ ਲੱਗੀ ਯਾਰ। ਉਹ ਆਂਹਦਾ ਮੈਂ ਪਹਿਲਾਂ ਕਿਤੇ ਗਿਆ ਤੇ ਮੇਰੀ ਨਾ ਫਾਈਲ ਫੂਲ ਕਿਤੇ ਮੰਨ ਲਓ ਰਿਜੈਕਟ ਹੋ ਗਈ, ਥੋੜ੍ਹੇ ਪੈਸੇ ਲੱਗ ਗਏ, ਤੇ ਮੁੰਡਾ ਆਂਹਦਾ ਵੀ ਮੈਂ ਜਾਣਾ ਨਹੀਂ ਚਾਹੁੰਦਾ ਸੀਗਾ। ਤੇ ਨਾਲ ਹੀ ਉਹਦਾ ਪਿਓ ਵੀ ਬੈਠਾ ਸੀ ਇੰਟਰਵਿਊ 'ਚ, ਨਾਲ ਹੋਰ ਕੋਈ ਚਾਚਾ ਤਾਇਆ ਵੀ ਬੈਠਾ ਸੀ। ਆਂਹਦਾ ਫਿਰ ਘਰਦਿਆਂ ਨੇ ਫਿਰ ਧੱਕਾ ਕੀਤਾ, ਫਿਰ ਆਂਹਦਾ ਮੈਨੂੰ ਭੇਜਿਆ ਚਾਲੀ ਪੰਜਾਹ ਲੱਖ ਰੁਪਈਆ ਲਾ ਕੇ। ਤੇ ਪਿਓ ਬੈਠਾ ਨਾ ਕੋਲ, ਅੱਖਾਂ 'ਚ ਘਸੁੰਨ ਦੇ ਕੇ ਰੋਣ ਡਿਆ ਸੀ। ਉਹ ਇਹਨਾਂ ਬੱਚਿਆਂ ਦਾ ਕੀ ਕਸੂਰ ਏ? ਖੁਆਇਸ਼ਾਂ ਤੇ ਸਾਡੀਆਂ ਵੱਧ ਗਈਆਂ ਨੇ ਨਾ, ਸਾਨੂੰ ਡਾਲਰ ਦਿਸਣ ਲੱਗ ਗਏ ਨੇ। ਨਿੱਕੇ ਨਿੱਕੇ ਬੱਚੇ ਸਤਾਰਾਂ ਸਤਾਰਾਂ ਸਾਲਾਂ ਦੇ, ਕੀ ਹੁੰਦੇ ਸਤਾਰਾਂ ਸਾਲਾਂ ਦੇ ਜਵਾਕ, ਉਹ ਬਾਰਡਰਾਂ ਤੋਂ ਟਪਾ ਦੇ। ਜੇ ਅਗਲੇ ਗੋਲੀ ਮਾਰ ਦਿੰਦੇ ਫਿਰ ਕੀ ਕਰ ਲੈਂਦੇ ਦੱਸੋ?
ਐਵੇਂ ਨਾ ਹੁਣ ਹੋ ਹੱਲਾ ਨਾ ਪਾਓ, ਉਹਨਾਂ ਜਵਾਕਾਂ ਦਾ ਹੌਸਲਾ ਵਧਾਓ। ਕੋਈ ਨਹੀਂ, ਵਾਪਸ ਆ ਗਏ ਨੇ ਤੇ ਸਾਂਭ ਲਾਂਗੇ, ਕੋਈ ਨਹੀਂ ਮਰ ਚੱਲੇ। ਜਿਨ੍ਹਾਂ ਕੋਲ ਜ਼ਮੀਨਾਂ ਨਹੀਂ ਹੁੰਦੀਆਂ, ਜੇ ਕਿਸੇ ਦੀ ਜ਼ਮੀਨ ਵਿਕ ਗਈ ਏ, ਜੇ ਕਿਸੇ ਥੋੜ੍ਹੀ ਬਹੁਤੀ ਹੈਗੀ ਤੇ ਮਿਹਨਤ ਕਰੋ। ਜਿਹੜੇ ਕੰਮ ਤੁਸੀਂ ਸੋਚਿਆ ਸੀ ਨਾ ਉੱਧਰ ਜਾ ਕੇ ਅਸੀਂ ਕਰ ਲਾਂਗੇ, ਉਹ ਇੱਥੇ ਕਰੋ, ਮੁਨਾਫਾ ਦੇਖੋ। ਜਿਹੜੇ ਕੰਮ ਸਾਡੇ ਇੱਥੇ ਪ੍ਰਵਾਸੀ ਕਰੀ ਜਾਂਦੇ ਨਾ, ਅਸੀਂ ਇਹਨਾਂ ਨੂੰ ਕੱਢਣ ਦਾ ਰੌਲਾ ਪਾਉਣ ਡਏ ਆ ਨਾ, ਹੈ ਨਾ? ਆਪਣੇ ਪੰਜਾਬ 'ਚ ਹੀ ਆ ਕੇ, ਆਪਣੇ ਦੇਸ਼ 'ਚ ਹੀ ਆਪਾਂ ਫਿਰ ਵੀ ਆਨੇ ਨਾ ਯਾਰ ਵੀ ਸਾਡੇ ਤੇ ਹਾਵੀ ਹੁੰਦੇ ਜਾਂਦੇ ਨੇ। ਇਵੇਂ ਉਹ ਦੇਸ਼ ਵੀ ਔਖੇ ਨੇ ਆਪਣੇ ਤੋਂ। ਹੁਣ ਤਾਂ ਜ਼ਿਆਦਾ ਹੀ ਹੋ ਗਏ ਨੇ ਆਪਣੇ, ਉਹ ਪੱਟਾਂ ਤੇ ਥਾਪੀਆਂ ਮਾਰਨ ਕਰਕੇ। ਨਹੀਂ ਮਾਰਨ ਦਿੰਦਾ ਹੁੰਦਾ ਕੋਈ ਆਪਦੇ ਘਰੇ ਪੱਟਾਂ ਤੇ ਥਾਪੀਆਂ। ਸੋ ਜੇ ਵਾਪਸ ਆ ਗਏ ਨੇ ਬੱਚੇ ਤਾਂ ਕੋਈ ਗੱਲ ਨਹੀਂ, ਤੁਸੀਂ ਉਹਨਾਂ ਦਾ ਹੌਸਲਾ ਨਾ ਤੋੜੋ, ਉਹਨਾਂ ਦਾ ਸਾਥ ਦਿਓ। ਕੋਈ ਨਹੀਂ, ਖੜ੍ਹੇ ਆ, ਮਰ ਨਹੀਂ ਚੱਲੇ, ਕੁਛ ਨਹੀਂ ਹੁੰਦਾ, ਥੋੜ੍ਹੀ ਖਾ ਲਓ, ਸਭ ਦੀ ਜ਼ਿੰਦਗੀ ਟੱਪ ਜਾਣੀ ਹੈ, ਗਰੀਬਾਂ ਦੀ ਵੀ ਟੱਪ ਗਈ ਨਾ। ਜੇ ਉੱਧਰੋਂ ਡਾਲਰ ਕਮਾਉਂਦੇ, ਫਿਰ ਕਿਸੇ ਨੇ ਮੀਡੀਆ ਸਾਹਮਣੇ ਬਹਿਣਾ ਸੀ ਵੀ ਸਾਡੇ ਬੱਚੇ ਨੇ ਇੰਨੇ ਡਾਲਰ ਕਮਾਏ ਨੇ, ਕੋਠੀ ਪਾਈ ਏ? ਨਹੀਂ ਨਾ। ਸੋ ਰੌਲਾ ਨਾ ਪਾਓ, ਕੁਛ ਨਹੀਂ ਹੁੰਦਾ। ਅਗਲਿਆਂ ਦੇ ਦੋ ਨੰਬਰ 'ਚ ਗਏ ਸੀ, ਨਹੀਂ ਰਿਸਕ ਸੂਤ ਆਇਆ, ਵਾਪਸ ਆ ਗਏ ਨੇ। ਬੱਚਿਆਂ ਦਾ ਹੌਸਲਾ ਨਾ ਤੋੜੋ ਤੇ ਇਹਨਾਂ ਦੇ ਕੰਮ 'ਚ ਇਹਨਾਂ ਦੀ ਮਦਦ ਕਰੋ। ਤੇ ਬੱਚੇ ਵੀ ਜਿਹੜਾ ਕੰਮ ਸੋਚ ਕੇ ਗਏ ਸੀ ਨਾ ਵੀ ਅਸੀਂ ਕਰ ਲਾਂਗੇ ਉੱਧਰ, ਇੱਥੇ ਵੀ ਕਰੋ ਹੁਣ, ਕੁਛ ਨਹੀਂ ਹੁੰਦਾ।